ਭਾਵੇਂ ਉਹ ਕਿਸ ਤਰੀਕੇ ਨਾਲ ਉਹ ਖਾਲਸਾ ਰਾਜ ਕਹਿ ਦੇਵੇ, ਸਰਕਾਰੀ ਖਾਲਸਾ ਕਹਿ ਦੇਵੇ, ਕੁਛ ਕਹਿ ਦੇਵੇ ਨਾ ਜੀ, ਲੇਕਿਨ ਕੋਈ ਮੀਡੀਆ ਨੇ ਜੋ ਕਿਸ ਢੰਗ ਨਾਲ ਇਸ ਤਰੀਕੇ ਨਾਲ ਮਾਹੌਲ ਬਣਾਇਆ ਹੋਇਆ ਹੈ ਵੀ ਜਦੋਂ ਵੀ ਕੋਈ ਗੱਲ, ਕੋਈ ਧਰਮ ਦੀ ਗੱਲ, ਕੋਈ ਆਪਣੀ ਮਤਲਬ ਕਹਿ ਸਕਦੇ ਹਾਂ ਕਿ ਆਪਣੀ ਫੰਡਾਮੈਂਟਲਸ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸੰਸਥਾ ਨੂੰ ਬਚਾਉਣ ਦੀ ਗੱਲ ਕਰਦੀ ਹੈ, ਉਹ ਸਾਰਾ ਇੱਕ ਤਰ੍ਹਾਂ ਦੇ ਮੀਡੀਆ ਨੇ, ਚਾਹੇ ਇੰਟਰਨੈਸ਼ਨਲ ਹੈ, ਚਾਹੇ ਇੰਡੀਆ ਦਾ ਹੈ, ਚਾਹੇ ਸਾਡੇ ਵੀ ਹੈਗੇ ਨੇ ਜੀ, ਇੱਕ ਹਊਆ ਬਣਾਇਆ ਹੋਇਆ ਜੀ।
ਰਣਜੀਤ ਸਿੰਘ ਰਾਜਕਾਲ ਦੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਤੇ ਪ੍ਰਧਾਨਗੀਆਂ ਹੀ ਵੱਡੀਆਂ ਜਿਹੜੀਆਂ ਕਿ ਦੂਜੇ ਧਰਮਾਂ ਦੇ ਕੋਲ ਸੀ।
ਹਾਂ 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 ਹਾਂ, ਇਹੀ ਗੱਲ ਹੋਣਾ ਜੀ। ਜਿਹੜੀ ਗੱਲ ਇਹ ਪਾਰਟੀ ਬਣੀ ਹੈ, ਇਹ ਪਾਰਟੀ ਸਾਰਿਆਂ ਨਾਲ ਲੈ ਕੇ ਚੱਲੇਗੀ। ਇੱਕ ਤਰ੍ਹਾਂ ਦੀ ਪੰਜਾਬ ਦੀ ਸੱਤਾ ਦੇ ਪੰਥ ਦੀ ਚੜ੍ਹਦੀ ਕਲਾ ਆਏਗੀ, ਗੱਲ ਨੇਚਰਲੀ ਸਾਰਿਆਂ ਨਾਲ ਲੈ ਕੇ ਆਏਗੀ, ਜਿਹੜਾ ਇਹ ਗੱਲਾਂ ਦੂਜੇ ਪਾਸੇ ਨਹੀਂ ਰਿਹਾ। ਦੇਖੋ ਦੇਖੋ ਮੇਰੀ ਗੱਲ ਹੈ ਜੀ, ਇਹ ਸਾਰੇ ਸਿਸਟਮ ਦੇ ਵਿੱਚ ਤਿੰਨੋਂ ਦੋਸ਼ੀ ਨੇ ਜੀ। ਅਕਾਲੀ ਦਲ ਬਾਦਲ ਤਾਂ ਹੈ ਹੀ ਹੈ ਨਾ ਜੀ, ਤਾਂ ਸਰਦਾਰ ਬਾਦਲ ਦੋਸ਼ੀ ਹੈ ਤੇ ਸੱਤ ਮੈਂਬਰੀ ਕਮੇਟੀ ਦੋਸ਼ੀ ਹੈ।
ਸ਼੍ਰੋਮਣੀ ਅਕਾਲੀ ਦਲ, ਸਰਬਹਿਤ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸੰਤ ਫਤਿਹ ਸਿੰਘ, ਸ਼੍ਰੋਮਣੀ ਅਕਾਲੀ ਦਲ ਕਾਬਲ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਟਾਈਮ ਮੌਜੂਦਾ ਵੀ ਹੈਗਾ, ਸ਼੍ਰੋਮਣੀ ਅਕਾਲੀ ਦਲ ਸੰਯੁਕਤ ਕਿਤੇ ਨਾ ਕਿਤੇ ਉਹਦੀ ਵੀ ਗੱਲ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ, ਸ਼੍ਰੋਮਣੀ ਅਕਾਲੀ ਦਲ ਪੰਥਕ, ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ, ਅਜੇ ਵੀ ਕਿਤੇ ਨਾ ਕਿਤੇ ਗੱਲ ਹੁੰਦੀ ਆ। ਤੁਸੀਂ 10ਵੇਂ ਨੰਬਰ ਤੇ ਹੋ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ। ਪਰ ਜੋ ਕਹਿੰਦੇ ਕਿ ਜਿਹੜੀਆਂ ਗਲਤੀਆਂ ਨਹੀਂ ਵੀ ਕੀਤੀਆਂ ਸੀ, ਮੈਂ ਉਹ ਵੀ ਆਪਣੀ ਝੋਲੀ 'ਚ ਪਵਾ ਰਹੀ ਹਾਂ।
ਪੋਲੀਟੀਕਲ ਸਟੇਟਮੈਂਟ ਹੈ ਜੀ ਇਹ। ਉਹਨੇ ਆਪਣੀ ਜਿਹੜੀ ਰਾਜਨੀਤੀ ਜਿਹੜੀ ਸੀ ਪ੍ਰਧਾਨਗੀ ਛੱਡਣੀ ਸੀ ਨੇ, ਉਹਨੂੰ ਛੱਡਣੀ ਨਹੀਂ ਚਾਹੁੰਦਾ। ਅਕਾਲ ਤਖਤ ਤੇ ਟਕਰਾਅ 'ਚ ਆ ਗਿਆ, ਇਹਦਾ ਨੁਕਸਾਨ ਹੋ ਗਿਆ ਉਸਦਾ ਟਕਰਾਅ ਜਿਹੜਾ ਅੱਜ ਤੱਕ ਕੋਈ ਜਥੇਬੰਦੀ ਜਾਂ ਆਗੂ ਤੱਕ ਅਕਾਲ ਤਖਤ ਨਹੀਂ ਲਿਆ ਜੀ, ਅੱਜ ਉਹ ਸਾਰਾ ਟਕਰਾਅ ਹੋ ਗਿਆ ਜੀ।
ਮੁਕਤਸਰ ਸਾਹਿਬ ਦੀ ਧਰਤੀ ਤੇ ਥੋੜ੍ਹੇ ਦਿਨ ਪਹਿਲੋਂ ਇੱਕ ਵੱਡਾ ਇਕੱਠ ਹੁੰਦਾ ਵਾ। ਉਸ ਇਕੱਠ ਦੇ ਵਿੱਚ ਭਾਈ Amritpal Singh ਤੇ ਭਾਈ ਸਰਬਜੀਤ ਸਿੰਘ, ਉਹਨਾਂ ਦੇ ਪਾਰਟੀ ਵੱਲੋਂ ਇੱਕ ਸਿਆਸੀ ਵਿੰਗ, ਜਥੇਬੰਦੀ ਵੱਲੋਂ ਇੱਕ ਸਿਆਸੀ ਵਿੰਗ ਖੜਾ ਕਰਤਾ ਜਾਂਦਾ। ਸਿਆਸੀ ਵਿੰਗ ਦੇ ਵਿੱਚ ਕਿਆਸ ਰਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਸੀ, ਪਾਰਟੀ ਦਾ ਨਾਮ ਕੀ ਹੋਊਗਾ, ਉਹਦੇ ਵਿੱਚ ਨਾਮ ਆਇਆ ਅਕਾਲੀ ਦਲ ਵਾਰਸ ਪੰਜਾਬ ਦੇ। ਵਾਰਸ ਪੰਜਾਬ ਦੇ ਜਥੇਬੰਦੀ ਦੀਪ ਸਿੱਧੂ ਤੋਂ ਬਣੀ। ਵਾਰਸ ਪੰਜਾਬ ਦੇ ਜਥੇਬੰਦੀ ਦੋ ਫਾੜ ਵੀ ਹੋਈ, ਵਾਰਸ ਪੰਜਾਬ ਦੇ ਜਥੇਬੰਦੀ ਬੈਨ ਵੀ ਹੋਈ ਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਨੌਜਵਾਨਾਂ ਦੀ ਫੜੋ ਫੜਾਈ ਵੀ ਹੋਈ। ਪਰ ਹੁਣ ਅਕਾਲੀ ਦਲ ਦੇ ਰੂਪ ਦੇ ਵਿੱਚ ਨਵੀਂ ਵਾਰਸ ਪੰਜਾਬ ਦੇ ਜਥੇਬੰਦੀ ਵੀ ਪਹੁੰਚ ਚੁੱਕੀ ਆ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਇੱਕ ਸਿਆਸੀ ਵਿੰਗ, ਰਾਜਨੀਤਿਕ ਵਿੰਗ ਬਣ ਚੁੱਕਾ, ਜਿਹੜਾ ਕਿ ਸਿਆਸਤ ਦੀਆਂ ਪੌੜੀਆਂ ਚੜੂਗਾ। ਜੱਲੂਪੁਰ ਖੈੜੇ ਪਿੰਡ ਦੇ ਵਿੱਚ ਇੱਕ ਦਿਨ ਮੌਜੂਦ ਸੀ ਅਸੀਂ, ਅਜੇ ਉਦੋਂ ਇਲੈਕਸ਼ਨ ਦਾ ਕੋਈ ਐਲਾਨ ਨਹੀਂ ਸੀ ਹੋਇਆ। ਭਾਈ Amritpal Singh ਦੀ ਇਲੈਕਸ਼ਨ ਦੀ ਜਦੋਂ ਗੱਲ ਕਰਦੇ ਹਾਂ ਤੇ ਉਦੋਂ ਵੀ ਦਾਸ ਨੇ ਜ਼ਿਕਰ ਕੀਤਾ ਸੀ ਕਿ ਇੱਥੋਂ ਕੋਈ ਸਿਆਸੀ ਪ੍ਰਭਾਵ ਨਿਕਲੂਗਾ, ਕੋਈ ਸਿਆਸੀ ਪਾਰਟੀ ਨਿਕਲੂਗੀ, ਜਿਹੜੀ ਕਿ ਸੱਚ ਹੋਈ। ਉਸ ਤੋਂ ਬਾਅਦ ਚ Amritpal Singh ਦਾ ਚੋਣ ਮੈਦਾਨ ਦੇ ਵਿੱਚ ਆਉਣਾ, ਫਿਰ ਉਹ ਜਿੱਤ ਪ੍ਰਾਪਤ ਕਰਨੀ ਤੇ ਅੱਜ ਇੱਕ ਸਿਆਸੀ ਵਿੰਗ ਬਣਨਾ। ਸਿਆਸੀ ਵਿੰਗ ਦੇ ਵਿੱਚ ਮਾਹਰ ਜੇ ਆਪਾਂ ਗੱਲ ਕਰੀਏ ਤੇ ਤਕਰੀਬਨ ਪੰਜਾਬ ਦੀ ਕਰੀਮ ਜਿਹੜੀ ਹੈਗੀ ਆ, ਉਹਨਾਂ ਦੇ ਵੱਲ ਵਿਚਾਰ ਵਟਾਂਦਰੇ ਵੀ ਚਾਲੂ ਹੋ ਚੁੱਕੇ ਆ ਸਿਆਸੀ ਵਿੰਗ ਦੇ। ਸਰਦਾਰ Harsimran Singh Anandpur ਤੋਂ ਸਾਡੇ ਨਾਲ ਮੌਜੂਦ ਆ, ਉਹ ਸਟੇਜ ਤੇ ਮੌਜੂਦ ਸੀ। ਅੱਜ ਫੇਰ ਪਲੇਠੀ ਮੀਟਿੰਗ ਹੋਈ ਅੰਮ੍ਰਿਤਸਰ ਦੇ ਵਿੱਚ, ਉਸ ਮੀਟਿੰਗ ਦੇ ਵਿੱਚ ਵੀ ਮੌਜੂਦ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਫਤਿਹ ਜੀ। ਭਾਈ ਸਾਹਿਬ, ਧੰਨਵਾਦ ਜੀ।
ਪਹਿਲਾਂ ਤਾਂ ਕਿਵੇਂ ਜੀ, ਚੜ੍ਹਦੀ ਕਲਾ 'ਚ?
ਹਾਂ, ਠੀਕ ਹੈ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਕੀ ਗੱਲਾਂ ਬਾਤਾਂ ਹੋਈਆਂ ਫਿਰ ਅੱਜ, ਕਿੱਧਰ ਨੂੰ ਲੈ ਕੇ ਚੱਲ ਰਹੇ ਹੋ ਪਾਰਟੀ ਨੂੰ? ਤੁਹਾਡਾ ਉਹਦੇ ਵਿੱਚ ਰੁਤਬਾ ਕੀ ਹੋਊਗਾ? ਕਿ ਆਉਣ ਵਾਲੇ ਸਮੇਂ 'ਚ ਐਮਐਲਏ ਦੀ ਇਲੈਕਸ਼ਨ ਲੜ ਰਹੇ ਹੋ?
ਉਹ ਦੇਖੋ ਭਾਈ ਸਾਹਿਬ, ਗੱਲ ਇਹ ਹੁੰਦੀ ਹੈ ਸਾਹਿਬ, ਭਾਈ ਸਾਹਿਬ, ਕਿ ਜਦੋਂ ਕੋਈ ਪਾਰਟੀ ਬਣਦੀ ਹੈ, ਕੋਈ ਜਥੇਬੰਦੀ ਬਣਦੀ ਹੈ, ਕੋਈ ਸ਼ਕਤੀ ਬਣਦੀ ਹੈ ਨਾ ਜੀ, ਉਹਦੀ ਤਰਜੀਹਾਂ ਹੁੰਦੀਆਂ ਨੇ, ਪ੍ਰਾਇਓਰਟੀਜ਼ ਹੁੰਦੀਆਂ ਨੇ ਕਿ ਤਰਜੀਹਾਂ ਮੁਤਾਬਕ ਕਿਹੜੀਆਂ ਕਿਹੜੀਆਂ ਗੱਲਾਂ ਪਹਿਲਾਂ ਕਰਨੀਆਂ, ਫਿਰ ਬਾਅਦ 'ਚ ਕਰਨੀਆਂ ਨੇ, ਬਾਅਦ 'ਚ ਕਰਨੀਆਂ ਨਾ ਜੀ। ਇਹ ਪਾਰਟੀ ਨਵੀਂ ਹੈ ਜੀ, ਇੱਕ ਤਰ੍ਹਾਂ ਦੀ, ਮਤਲਬ ਕਹਿ ਸਕਦਾ ਕਿ ਭਰੂਣ ਹੀ ਹੈ ਜੀ, ਹਾਂਜੀ, ਸ਼ਬਦ ਹੋ ਗਿਆ। ਤੁਸੀਂ ਗੱਲਾਂ ਕੀਤੀਆਂ ਨੇ, ਪਾਰਟੀ ਦਾ ਜਨਮ ਹੋ ਗਿਆ। ਜਿਹੜੀ ਸਾਰੀ ਪੰਥਕ ਦੀ ਸਾਰੀ ਜੋ ਜਜ਼ਬਾਤਾਂ ਹੈ ਨਹੀਂ, ਅਕਾਲੀ ਦਲ ਤੋਂ ਜਿਹੜਾ ਲੋਕ ਬਦਜ਼ਨ ਹੋ ਗਏ ਨੇ, ਅਕਾਲ ਤਖਤ ਤੋਂ ਬਦਜ਼ਨ ਹੋ ਗਏ ਨੇ, ਪਿੱਠ ਦੇ ਚੁੱਕੇ ਨੇ ਲੋਕਾਂ ਦੇ, ਇੱਕ ਇਹ ਵੀ ਮਤਲਬ ਹੁੰਦੀ ਹੈ ਇੱਕ ਤਰ੍ਹਾਂ ਦੀ ਵੀ ਕੋਈ ਸਪੇਸ ਕੌਣ ਲਵੇ, ਇਹਦੀ ਜਿਹੜਾ ਭਰਨ ਜਿਹੜਾ ਖਲਾ ਬਣਿਆ ਹੋਇਆ ਕੌਣ ਲਵੇ ਜੀ, ਹੈ ਨਾ। ਹਰ ਬੰਦਾ ਇਸ ਕਰਕੇ ਆਪਣੇ ਤਰੀਕੇ ਨਾਲ ਕਰਦਾ ਹੈ। ਕੋਈ ਜਿਹੜੀ ਪਿਛਲੀਆਂ ਪਾਰਟੀਆਂ ਨੇ ਉਹ ਨਹੀਂ ਕਰ ਸਕੀਆਂ ਨਾ, ਬਦਲ ਨਹੀਂ ਬਣ ਸਕੀਆਂ। ਸੋ ਨੇਚਰਲੀ ਅਸੀਂ ਦੇਖੋ ਪਿਛਲੇ 70 ਤੋਂ ਲੱਗੇ ਹੋਏ ਹਾਂ ਜੀ, ਔਰ ਸਾਡੇ ਸਾਰੇ ਸਾਰੇ ਸਾਥੀ ਨੇ ਕਿ ਡਾਕਟਰ ਭਗਵਾਨ ਸਿੰਘ ਸਾਰੇ ਨਾ ਜੀ। ਸੋ ਸਾਡੇ ਇਸ ਸਾਰੇ ਸਮੇਂ ਦੇ 40 50 60 ਸਾਲ ਦੇ ਸਮੇਂ ਦੇ ਵਿੱਚ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹੇ ਹਾਂ ਵੀ ਕੋਈ ਨਾ ਕੋਈ ਬੰਦਾ ਆਵੇ, ਉਸ ਨੂੰ ਅੱਗੇ ਲੈ ਕੇ ਚੱਲੀਏ। ਜੋ ਇਸ਼ੂਜ਼ ਹੈਗੇ ਨੇ, ਚਾਹੇ ਉਹ 70s ਦੇ ਨੇ, ਚਾਹੇ 80s ਦੇ ਨੇ, ਚਾਹੇ 200 ਪੰਜਾਬੀ ਜਿਵੇਂ ਬਰਗਾੜੀ ਦੇ ਮੋਰਚੇ ਹੈਗੇ ਨੇ ਜੀ। ਸੋ ਇਸ ਕਰਕੇ ਉਹ ਇਹ ਸਾਨੂੰ ਨਜ਼ਰ ਆਇਆ ਵੀ ਇਹ ਕੁਛ ਲੋਕ ਕਰ ਸਕਦੇ ਨੇ ਵੀ ਉਹ ਇਸ ਕਰਕੇ ਉਹ ਇੱਕ ਬੱਚੇ ਦਾ ਜਨਮ ਹੋ ਗਿਆ ਹੈ ਤੇ ਬਾਕੀ ਜੋ ਪਰਵਰਿਸ਼ ਹੋਏਗਾ ਇਸ ਦਾ ਜੀ। ਸੋ ਇਹਦਾ ਜਿਹੜਾ ਜਥੇਬੰਦਕ ਢਾਂਚਾ ਜਿਹੜਾ ਭਰਤੀ ਬਣਨਾ, ਜਥੇਬੰਦਕ ਢਾਂਚਾ, ਉਹ ਪ੍ਰਾਇਓਰਟੀਜ਼ ਹੈ ਜੀ।
ਅੱਜ ਕਿਹੜੇ ਵਿਚਾਰ ਵਟਾਂਦਰੇ ਹੋਏ? ਅੱਜ ਕਿਹੜੀਆਂ ਗੱਲਾਂ ਸੀ? ਪਲੇਠੀ ਮੀਟਿੰਗ ਸੀ ਅੱਜ? ਅੱਜ ਮੈਨੂੰ ਲੱਗਦੀ ਪਹਿਲੀ ਮੀਟਿੰਗ ਹੈ।
ਅੱਜ ਦੇਖੋ 14 ਤਰੀਕ, ਅੱਜ 17 ਹੋ ਗਈ ਜੀ। ਅਕਾਲ ਤਖਤ ਸਾਹਿਬ ਤੇ ਪਹਿਲਾਂ ਇਹਨੇ ਅਰਦਾਸ ਕੀਤੀ ਸੀ, ਪਹਿਲਾਂ ਉਹ ਅਰਦਾਸ ਕਰਕੇ ਗੁਰੂ ਮਹਾਰਾਜ ਭਰਤੀ ਕੀਤੀ ਹੈ ਜੀ, ਸਾਰਾ ਕੁਝ ਹੋ ਗਿਆ, ਅਰਦਾਸ ਕੀਤੀ ਹੈ ਕਿ ਅਕਾਲ ਤਖਤ ਸਾਹਿਬ ਤੇ। ਸੋ ਉਸ ਤੋਂ ਬਾਅਦ ਪਿੱਛੇ ਜਿਹੜੀ ਸਾਰੀਆਂ ਭਰਤੀ ਕਮੇਟੀ ਹੈ ਜਾਂ ਕੁਝ ਕਾਰਜਕਾਰਨੀ ਕਮੇਟੀ ਹੈ ਜਾਂ ਸਾਡੇ ਸਾਰੇ, ਮੇਰਾ ਤਾਂ ਏਜੰਡਾ ਕਮੇਟੀ ਹੈ ਜੀ।
ਏਜੰਡਾ ਕਮੇਟੀ ਵੱਲ ਬਾਅਦ ਚ ਆਉਂਦੇ ਆ। ਪਹਿਲਾਂ ਸਿਆਸੀ ਗੱਲਾਂ ਬਾਤਾਂ ਹੋਈਆਂ, ਕਿਤੇ ਪੰਥਕ ਗੱਲਾਂ ਬਾਤਾਂ ਹੁੰਦੀਆਂ ਸੀ। ਸਿਆਸੀ ਵਿੰਗ ਬਣ ਚੁੱਕੇ ਹੋਏ ਇਸ ਟਾਈਮ ਦੇ ਉੱਤੇ। ਸਿਆਸੀ ਗੱਲਾਂ ਬਾਤਾਂ ਹੋਈਆਂ ਕਿ ਕਿਵੇਂ ਪੰਜਾਬ 'ਚ ਵਿਚਰਨਾ, ਲੋਕਾਂ ਦੇ ਮਨਾਂ 'ਚ ਕਿਵੇਂ ਵਸਣਾ ਜਾ ਕੇ, ਹਿੰਦੂ ਹੋਵੇ, ਮੁਸਲਮ ਹੋਵੇ ਜਾਂ ਹੋਰ ਕਿਸੇ ਧਰਮ, ਜਾਤ, ਮਜ਼ਹਬ ਦਾ ਜਿਹੜਾ ਇੱਥੇ ਰਹਿ ਰਿਹਾ, ਉਹਨਾਂ ਦੇ ਦਿਲਾਂ 'ਚ ਵੀ ਕਿਵੇਂ ਵਸਣਾ ਤੁਸੀਂ ਜਾ ਕੇ?
ਪਹਿਲ ਤਾਂ ਭਾਈ ਸਾਹਿਬ ਵਿੰਗ ਨਹੀਂ ਹੈਗਾ ਜੀ, ਇਹ ਟੋਟਲੀ ਪਾਰਟੀ ਹੈ ਜੀ, ਔਰ ਪੋਲੀਟੀਕਲ ਪਾਰਟੀ ਹੈ ਇਹ, ਵਿੰਗ ਨਹੀਂ ਹੈਗਾ। ਵਿੰਗ ਹੁੰਦਾ ਕਿਸੇ ਪਾਰਟੀ ਦਾ ਅੱਗੇ ਕੋਈ ਹੋਰ ਵਿੰਗ ਬਣ ਜਾਂਦਾ, ਉਹ ਵਿੰਗ ਨਹੀਂ ਹੈਗਾ, ਪਾਰਟੀ ਹੈ ਜੀ।
ਦੇਖੋ, ਜਿਸ ਵੇਲੇ ਪਾਰਟੀ ਦੇ ਵਿੱਚ ਨੇਚਰਲੀ ਜਦੋਂ ਵੋਟ ਪੋਲਿਟਿਕਸ ਆਣੀ ਹੈ, ਇਲੈਕਟੋਰਲ ਪੋਲਿਟਿਕਸ ਆਣੀ ਹੈ ਨਾ ਜੀ, ਤੇ ਉਸ ਦੇ ਵਿੱਚ ਨੇਚਰਲੀ ਹੈ ਕਿ ਹਰ ਲੋਕਾਂ ਦੀ ਮਦਦ ਲੈਣੀ ਹੈ ਜੀ। ਤੇ ਜੋ ਪਹਿਲੇ ਪਿਛਲੇ ਸਮੇਂ ਦੇ ਵਿੱਚ ਚਾਹੇ ਉਹ ਮਾਨ ਹੈ, ਚਾਹੇ ਕੁਛ ਵੀ ਹੈ, ਜਾਂ ਕਿਸ ਤਰੀਕੇ ਨਾਲ ਉਹ ਵੀ ਮਤਲਬ ਬਣਿਆ ਕਿ ਖਾਲਿਸਤਾਨ ਦਾ ਇਸ਼ੂ ਬਣਿਆ ਹੋਇਆ, ਮਤਲਬ ਹਊਆ ਜਿਹਾ ਬਣਿਆ ਹੋਇਆ ਹੈ। ਭਾਵੇਂ ਉਹ ਕਿਸ ਤਰੀਕੇ ਨਾਲ ਉਹ ਖਾਲਸਾ ਰਾਜ ਕਹਿ ਦੇਵੇ, ਸਰਕਾਰੀ ਖਾਲਸਾ ਕਹਿ ਦੇਵੇ, ਕੁਛ ਕਹਿ ਦੇਵੇ ਨਾ ਜੀ, ਲੇਕਿਨ ਕੋਈ ਮੀਡੀਆ ਨੇ ਜੋ ਕਿਸ ਢੰਗ ਨਾਲ ਇਸ ਤਰੀਕੇ ਨਾਲ ਮਾਹੌਲ ਬਣਾਇਆ ਹੋਇਆ ਹੈ ਵੀ ਜਦੋਂ ਵੀ ਕੋਈ ਗੱਲ, ਕੋਈ ਧਰਮ ਦੀ ਗੱਲ, ਕੋਈ ਆਪਣੀ ਮਤਲਬ ਕਹਿ ਸਕਦੇ ਹਾਂ ਕਿ ਆਪਣੀ ਫੰਡਾਮੈਂਟਲਸ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸੰਸਥਾ ਨੂੰ ਬਚਾਉਣ ਦੀ ਗੱਲ ਕਰਦੀ ਹੈ, ਉਹ ਸਾਰਾ ਇੱਕ ਤਰ੍ਹਾਂ ਦੇ ਮੀਡੀਆ ਨੇ, ਚਾਹੇ ਇੰਟਰਨੈਸ਼ਨਲ ਹੈ, ਚਾਹੇ ਇੰਡੀਆ ਦਾ ਹੈ, ਚਾਹੇ ਸਾਡੇ ਵੀ ਹੈਗੇ ਨੇ ਜੀ, ਇੱਕ ਹਊਆ ਬਣਾਇਆ ਹੋਇਆ ਜੀ, ਹੈ ਨਾ ਜੀ। ਹੁਣ ਹਊਆ ਜਿਹੜਾ ਹੈਗਾ ਉਹ ਵੋਟਾਂ ਲਈ ਜਿੱਤ ਨਹੀਂ ਸਕਦਾ, ਕਿਉਂਕਿ ਇਹ ਇਹਨਾਂ ਦੇ ਦੂਜਿਆਂ ਨਾਲ ਜਿਹੜੀ ਹੈਗੀ ਹੈ, ਸਿੱਖਾਂ ਨਾਲ ਵੀ ਹੈ ਨਹੀਂ ਕੋਈ। ਸਿੱਖਾਂ ਦੇ ਵਿੱਚ ਕਿਹੜਾ ਪੰਜਾਬ ਦੇ ਵਿੱਚ ਸਾਰੇ ਖਾਲਿਸਤਾਨੀ ਹੈਗੇ ਨੇ ਜੀ। ਸੋ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਲਹਿਰ ਨਹੀਂ ਹੈਗੀ, ਮਾਸ ਮੂਵਮੈਂਟ ਨਹੀਂ ਬਣਦੀ। ਇੱਕ ਤਰ੍ਹਾਂ ਦੇ ਵਿੱਚ ਵਿਚਾਰ ਹੈਗਾ, ਨਾਅਰਾ ਹੈਗਾ ਹੈ, ਲੇਕਿਨ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਉਸ ਨਾਲ ਇੱਕ ਵੱਡਾ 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 ਇਕੱਠ, ਵੱਡਾ ਕਹਿ ਸਕਦੇ ਹਾਂ ਕਿ ਲੋਕਾਂ ਦੀ ਇੱਕ ਜਜ਼ਬਾਤੀ ਜਿਹੜੀ ਹੈ ਉਸ ਪਾਸੇ ਉਹ ਨਹੀਂ ਹੈਗਾ, ਭਾਵੇਂ ਸਾਰੇ ਹੈਗੇ ਨੇ। ਇਹ ਗੱਲ ਬੜੀ ਜ਼ਰੂਰੀ ਸਮਝ ਲੈਣੀ ਹੈ ਕਿ ਅਕਾਲੀ ਦਲ ਜਿਹੜੀ ਇਹ ਪਾਰਟੀ ਹੈ, ਮੇਨ ਸ਼੍ਰੋਮਣੀ ਅਕਾਲੀ ਦਲ ਕੰਮ ਕਰਦਾ ਹੈ ਪਹਿਲਾਂ, ਬਾਕੀ ਦੂਜੀ ਰਿਐਕਟਿਵ ਕਰਦੀਆਂ ਨੇ, ਚਾਹੇ ਕੇਂਦਰ ਸਰਕਾਰ ਕਰਦੀ ਹੈ, ਚਾਹੇ ਮੀਡੀਆ ਕਰਦਾ ਹੈ, ਚਾਹੇ ਦਲ ਖਾਲਸਾ ਕੋਈ ਕਰਦਾ ਨਾ ਜੀ, ਇਹ ਜਿਹੜੇ ਰਿਐਕਟਿਵ ਕਰਦੇ ਨੇ।
ਇੱਕ ਚੀਜ਼ ਦੱਸਿਓ, ਦਲ ਖਾਲਸਾ ਤੇ ਤੁਸੀਂ ਪੰਥ ਹੀ ਰਹੇ ਹੋ ਸ਼ੁਰੂਆਤ ਦੇ ਵਿੱਚ?
ਮੈਂ ਰਿਹਾ ਜੀ, ਮੈਂ ਆਪ ਤਾਂ ਸ਼ੁਰੂ ਆਪਾਂ ਜਿਹੜੀ ਪਹਿਲਾਂ ਪੰਜ ਪੰਚਾਇਤ ਰਹੀ ਉਹਦੇ ਮੁਤਾਬਕ ਰਿਹਾ ਨਾ ਜੀ।
ਤਾਂ ਹੀ ਪੁੱਛਣਾ ਚਾਹੁੰਦਾ ਨਾ, ਪਰ ਦਲ ਖਾਲਸਾ ਤੇ ਖਾਲਿਸਤਾਨ ਦੇ ਹਮਾਇਤੀ ਆ ਤੁਸੀਂ।
ਉਦੋਂ ਇਹ ਅਸੀਂ ਜਿਹੜਾ ਸਾਡਾ ਪਹਿਲਾ ਖਾਲਿਸਤਾਨ ਦਾ ਕਨਸਟੀਟਿਊਸ਼ਨ ਬਣਿਆ ਸੀ, ਪ੍ਰਭੂ ਸੱਤਾ ਸੰਪੰਨ ਖਾਲਸਾ ਰਾਜ। ਦੇਖੋ ਖਾਲਸਾ, ਮੈਂ ਉੱਥੇ ਵੀ ਗੱਲ ਕੀਤੀ ਹੈ, ਖਾਲਸਾ ਖਾਲਿਸਤਾਨ ਜਿਹੜਾ ਬਾਉਂਡਰੀਜ਼ ਬਣ ਜਾਂਦੀ ਹੈ ਕਿ ਨੇਸ਼ਨ ਸਟੇਟ ਬਣ ਜਾਂਦੀ ਹੈ ਜੀ, ਨੇਸ਼ਨ ਸਟੇਟ ਬਣ ਜਾਂਦੀ ਹੈ ਖਾਲਿਸਤਾਨ, ਚਾਹੇ ਹਿੰਦੁਸਤਾਨ ਪੰਜਾਬ ਹੈਗਾ ਸਭ ਕੁਛ ਹੈ ਨਾ, ਇੱਕ ਤਾਂ ਇੱਕ ਵੱਖਰਾ ਬਣ ਗਿਆ ਨਾ ਜੀ।
ਤੇ ਖਾਲਸਾ ਰਾਜ ਕੀ?
ਖਾਲਸਾ ਰਾਜ ਜਿਹੜਾ ਉਹ ਵਿਚਾਰਧਾਰਕ ਆਧਾਰ ਤੇ ਉਹ ਪੰਜਾਬ ਦੇ ਵਿੱਚ ਉਹਦੇ ਇੱਕ ਆਧਾਰ ਬਣਦਾ ਹੈ, ਲੇਕਿਨ ਉਹਦੀ ਸੱਤਾ ਜਿਹੜੀ ਹੈ ਉਹ ਉਹਦੇ 'ਚ ਵੱਖ-ਵੱਖ ਡਾਈਮੈਂਸ਼ਨਸ ਹੋ ਜਾਂਦੀਆਂ, ਚਾਹੇ ਉਹ ਹਿੰਦੁਸਤਾਨ ਦੇ ਵਿੱਚ ਹੈ, ਚਾਹੇ ਉਹ ਬਾਹਰ 'ਚ ਹੋ ਸਕਦੀਆਂ ਨੇ। ਦੂਸਰਾ ਜਿਹੜੀ ਗੱਲ ਹੁੰਦੀ ਹੈ ਨਾ ਭਾਈ ਸਾਹਿਬ, ਇਹ ਇੱਕ ਤਰ੍ਹਾਂ ਦਾ ਵਿਚਾਰਧਾਰਕ ਆਧਾਰ ਬਣ ਜਾਂਦਾ ਹੈ। ਉਹ ਅਨੰਦਪੁਰ ਸਾਹਿਬ ਦਾ, ਸੌਰੀ ਅਨੰਦਪੁਰ ਸੌਰੀ, ਪੰਜਾਬ ਤੋਂ ਲੈ ਕੇ ਹਿੰਦੁਸਤਾਨ ਦੇ ਵਿੱਚ, ਦੁਨੀਆ ਦੇ ਵਿੱਚ, ਸਾਰੀ ਦੁਨੀਆ ਤੇ ਆ ਕੇ ਉਸ ਨਾਲ ਇੱਕ ਤਰ੍ਹਾਂ ਦਾ ਜਿਹੜੀ ਖਾਲਸੀ ਰਾਜਨੀਤੀ, ਖਾਲਸੀ ਜਿਹੜੀ ਸਿਧਾਂਤ ਹੈ, ਉਹਦਾ ਕਿ ਵੱਡਾ ਵੱਡਾ ਵਿਸ਼ਾਲਤਾ ਪ੍ਰਸ਼ਾਲ ਬਣ ਜਾਂਦੀ ਹੈ ਜੀ। ਤਾਂ ਉਹਦੇ ਨਾਲ ਕੀ ਹੁੰਦੀ ਹੈ ਕਿ ਇੱਕ ਤਰ੍ਹਾਂ ਦੀ ਉਹ ਜਿਵੇਂ ਪੰਜਾਬ ਦੇ ਰਾਜ ਹੈ, ਕਨਫੈਡਰੇਸ਼ਨ ਬਣੀ ਹੈ, ਤੁਸੀਂ 94 ਜਾਣਦੇ ਹੋ ਜੀ, ਹੈ ਨਾ ਜੀ। ਉਹ ਖਾਲਿਸਤਾਨ ਤੇ ਪੰਜਾਬ ਦੇ ਫੈਡਰਲ ਸਿਸਟਮ ਦੇ ਵਿਚਕਾਰ ਹੈਗਾ। ਜਿਹੜੀ ਸਥਿਤੀ ਹੁੰਦੀ ਹੈ ਨਾ ਜੀ, ਉਹ ਵਕਤ ਦੇ ਵਕਤ ਦੇ ਆਤੇ ਵਕਤ ਤੇ ਆ ਕੇ ਇੱਕ ਨਵੀਂ ਧਰਾਤਲ ਪੈਦਾ ਕਰਦੀ ਹੈ, ਨਵੇਂ ਇਸ਼ੂਜ਼ ਪੈਦਾ ਕਰਦੀਆਂ ਨੇ। ਹੁਣ ਇਸ ਲਈ ਜਿਹੜੀ ਸਾਡੀ ਇਹਨਾਂ ਦੀ ਪਾਰਟੀ, ਜੋ ਮੈਂ ਮਹਿਸੂਸ ਕੀਤਾ, ਇਸ ਲਈ ਜਿਹੜੀ ਪ੍ਰਾਇਓਰਟੀ ਹੈ ਉਹ ਪੰਜਾਬ ਨੂੰ ਬਚਾਉਣ ਦੀ ਹੈ।
ਪੰਜਾਬ ਦੇ ਸੰਕਟ ਨੇ, ਚਾਹੇ ਰਾਜਨੀਤਿਕ ਹੈ, ਚਾਹੇ ਉਹ ਵਿੱਤ ਆਰਥਿਕ, ਸਾਰੇ ਸੰਕਟ ਨੇ ਨਾ ਜੀ। ਉਹ ਸੰਕਟ ਬਚਾਉਣ ਵਾਸਤੇ ਇੱਕ ਤਰ੍ਹਾਂ ਦੀ ਪਾਰਟੀ ਬਣੀ ਹੈ।
Amritpal Singh ਖਾਲਸੇ ਰਾਜ ਦੇ ਹਾਮੀ ਰਹੇ ਆ, ਥੋੜਾ ਸਮਾਂ ਵਿਚਰੇ ਲੋਕਾਂ ਦੇ ਵਿੱਚ, ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ ਖਾਲਸੇ ਰਾਜ ਦੀ। ਇਸ ਟਾਈਮ ਤੇ ਪ੍ਰਧਾਨ ਆ ਪਾਰਟੀ ਦੇ, ਕੀ ਇਸ ਏਜੰਡੇ ਤੋਂ ਸਾਈਡ ਤੇ ਹੋ ਜਾਓਗੇ ਹੁਣ?
ਇਹ ਤਾਂ ਉਹਨਾਂ ਨੂੰ ਪਤਾ ਜੀ, ਜੋ ਸਾਡੀ ਆਪਣੀ ਰਾਏ ਹੈ ਜੀ। ਜੋ
ਖਾਲਸੇ ਰਾਜ ਦੀ ਗੱਲ ਵੀ ਨਹੀਂ ਕਰੋਗੇ, ਖਾਲਿਸਤਾਨ ਜਾਂ
ਖਾਲਸਾ ਤਾਂ ਕਰੇਗਾ ਨਾ ਜੀ। ਤੁਹਾਡੀ ਪ੍ਰੋਬਲਮ ਕੀ ਹੈ ਜੀ? ਤੁਸੀਂ ਜਿਹੜੇ ਮੀਡੀਆ ਪਰ ਜਿਹੜੇ ਹੋਰ ਸਾਰੇ ਲੋਕ ਨੇ ਨਾ ਜੀ, ਉਹ ਜਿਹੜੇ ਇਸ਼ੂਜ਼ ਨੇ ਹੈ, ਜਿਹੜੇ ਰੀਅਲ ਇਸ਼ੂਜ਼ ਨੇ, ਉਹਦੇ ਤੇ ਨਹੀਂ ਆਉਂਦੇ ਜੀ। ਤੁਸੀਂ ਖਾਲਿਸਤਾਨ, ਖਾਲਸਾ ਰਾਜ, ਖਾਲਿਸਤਾਨ, ਖਾਲਸਾ ਰਾਜ ਕਰੀ ਜਾਂਦੇ ਹੋ ਨਾ ਜੀ।
ਅਸੀਂ ਕਹਿੰਦੇ ਆ ਕਿ ਜਿਹੜੀ ਪਾਰਟੀ ਆਉਂਦੀ ਆ, ਅਨੰਦਪੁਰ ਦਾ ਮਤੇ ਦੀ ਵੀ ਗੱਲ ਕਰੇ, ਚੰਡੀਗੜ੍ਹ ਦੀ ਵੀ ਗੱਲ ਕਰੇ, ਪਾਣੀ ਦੇ ਮੁੱਦੇ ਦੀ ਗੱਲ ਕਰੇ।
ਗੱਲ ਕਰੀਏ, ਉਹ ਜਦੋਂ ਅਕਾਲੀ ਦਲ ਨਹੀਂ ਛੱਡ ਰਿਹਾ, ਅਕਾਲੀ ਦਲ ਸੰਘਰਸ਼ ਛੱਡ ਗਿਆ, ਨਾਲ ਅਨੰਦਪੁਰ ਦਾ ਮਤਾ ਲੈ ਲਓ, 73 ਚ ਬਣਿਆ ਸੀ, ਉਹਦਾ ਧਰਮਯੁੱਧ ਮੋਰਚਾ ਲੜਿਆ, 84 ਖਤਮ ਹੋ ਗਿਆ, 84 ਦਾ ਅੱਜ 25 ਹੋ ਗਿਆ, 41 ਸਾਲ ਹੋ ਗਏ ਜੀ। ਮਤਲਬ ਸਿੱਖਾਂ ਉਹ ਛੱਡ ਕੇ ਨਾ, ਛੱਡ ਕੇ ਨਹੀਂ। That means ਅਗਰ ਉਹ ਅਨੰਦਪੁਰ ਦਾ ਮਤਾ ਹੀ ਲੈ ਲਈਏ, ਉਹ ਦੇਸ਼ ਕਾਲ ਦੀ ਗੱਲ ਕੀਤੀ ਹੈ, ਵਿਧੀ ਵਿਧਾਨ ਦੀ ਗੱਲ ਕੀਤੀ, ਖਾਲਸਾ ਜੀ ਕੀ ਬੋਲਬਾਲੇ ਕੀਤੀ ਹੈ। ਹੁਣ ਉਹ ਘੱਟ ਗੱਲ ਹੈ ਜੀ ਉਹ?
ਗੱਲ ਤਾਂ ਉਹੀ ਹੋ ਗਈ ਨਾ, ਖਾਲਸੇ ਦੇ ਬੋਲਬਾਲੇ ਦੀ ਗੱਲ ਤੇ ਖਾਲਸੇ ਦੇ ਬੋਲਬਾਲੇ ਦੀ ਗੱਲ।
ਠੀਕ ਹੈ ਨਾ ਜੀ। ਖਾਲਸਾ ਦਾ ਬੋਲਬਾਲਾ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਉਂਦਾ ਹੈ ਕਿ ਖਾਲਸੇ ਦਾ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਉਹ ਆ ਕੇ ਉਹ ਸਾਰੇ ਹਿੰਦੂ ਵੀ ਆਉਂਦੇ ਨੇ, ਮੁਸਲਮਾਨ ਵੀ ਆ, ਸਾਰੇ ਆਉਂਦੇ ਨਾ ਜੀ।
ਜੇ ਮਹਾਰਾਜਾ ਰਣਜੀਤ ਸਿੰਘ ਰਾਜਕਾਲ ਦੀ ਗੱਲ ਕਰਦੇ ਆ ਤਾਂ ਉਹਦੇ ਵਿੱਚ ਤੇ ਪ੍ਰਧਾਨਗੀਆਂ ਹੀ ਵੱਡੀਆਂ ਜਿਹੜੀਆਂ ਕਿ ਦੂਜੇ ਧਰਮਾਂ ਦੇ ਕੋਲ ਸੀ।
ਹਾਂ, ਇਹੀ ਗੱਲ ਹੋਣਾ ਜੀ। ਜਿਹੜੀ ਗੱਲ ਇਹ ਪਾਰਟੀ ਬਣੀ ਹੈ, ਇਹ ਪਾਰਟੀ ਸਾਰੇ ਨਾਲ ਲੈ ਕੇ ਚੱਲੇਗੀ। ਇੱਕ ਤਰ੍ਹਾਂ ਦੀ ਪੰਜਾਬ ਦੀ ਸੱਤਾ ਦੇ ਪੰਥ ਦੀ ਚੜ੍ਹਦੀ ਕਲਾ ਆਏਗੀ, ਗੱਲ ਨੇਚਰਲੀ ਸਾਰਾ ਨਾਲ ਲੈ ਕੇ ਆਏਗੀ। ਜਿਹੜਾ ਇਹ ਗੱਲਾਂ ਦੂਜੇ ਪਾਸੇ ਨਹੀਂ ਰਿਹਾ, ਨਾਰੇ ਦੀ ਰਾਜਨੀਤੀ ਰਹੀ ਹੈ, ਨਾਰੇ ਦੀ ਰਾਜਨੀਤੀ ਲੋਕ ਲਹਿਰ ਬਣਾਉਣ ਵਾਸਤੇ ਉਹ ਸਾਰੇ ਦੁਨੀਆ ਦਾ, ਸਾਰੇ ਵਰਗਾਂ ਦਾ ਲੋੜ ਪੈਣੀ ਹੈ ਜੀ। ਇਸ ਵਾਸਤੇ ਪਾਰਟੀ ਬਣੀ ਹੈ ਜੀ, ਅਸੀਂ ਇਸ ਕਰਕੇ ਜੁੜੇ ਹਾਂ ਇਸ ਨਾਲ ਜੀ।
ਪੁਰਾਣੇ ਵਿਚਾਰ ਚਰਚਾਵਾਂ ਤੁਹਾਡੀਆਂ ਆਮ ਰਹਿੰਦੀਆਂ। ਮੈਂ ਆਮ ਦੇਖਿਆ ਤੁਹਾਨੂੰ ਕਿ ਤੁਸੀਂ ਸਿੰਘ ਸਾਹਿਬਾਨਾਂ ਨੂੰ ਵੀ ਕਈ ਵਾਰ ਵਿਚਾਰ ਚਰਚਾਵਾਂ ਜਾਂ ਆਪਣੇ ਸੁਨੇਹੇ ਦੱਸ ਕੇ ਜਾਂਦੇ ਸੀ। ਮੀਟਿੰਗਾਂ ਹੋਈਆਂ ਸੀ ਅਕਾਲ ਤਖਤ ਸਾਹਿਬ ਦੇ ਥੱਲੇ, ਉਸ ਮੀਟਿੰਗ ਦਾ ਤੁਸੀਂ ਵੀ ਹਿੱਸਾ ਬਣੇ ਸੀ, ਸਿੰਘ ਸਾਹਿਬਾਨ ਨੇ ਬੁਲਾਈ ਸੀ, ਤੁਹਾਨੂੰ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ, ਅੱਜ ਫਿਰ ਬੁਲਾਇਆ ਗਿਆ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੀ ਖਾਸ ਕਰਕੇ ਚਰਚਾਵਾਂ ਦੇ ਵਿੱਚ ਇਹ ਪਾਰਟੀ ਹੈ, ਕਿੱਧਰ ਨੂੰ ਲੈ ਕੇ ਤੁਰੂਗੀ ਪੰਜਾਬ ਨੂੰ? ਸਹੀ ਮਾਇਨਿਆਂ ਦੇ ਵਿੱਚ ਅਕਾਲੀ ਦਲ ਦਾ ਬਦਲ ਹੋਊਗੀ?
ਦੇਖੋ, ਪਹਿਲਾਂ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਜੀ, ਮੈਨੂੰ ਪ੍ਰੋਫੈਸਰ ਗਿਆਨੀ ਹਰਪ੍ਰੀਤ ਸਿੰਘ ਨੇ 2020 ਦੇ ਵਿੱਚ ਸਿੱਖ ਪੰਥ ਦਾ ਕੌਮੀ ਚਿੰਤਕ ਦਾ ਖਿਤਾਬ ਦਿੱਤਾ ਹੋਇਆ ਜੀ, ਨੈਸ਼ਨਲ ਥਿੰਕਰ ਆਫ ਸਿੱਖੀਜ਼ਮ। ਲੋਕਾਂ ਨੂੰ ਬਹੁਤ ਘੱਟ ਪਤਾ ਹੈ ਜੀ, ਇਸ ਕਰਕੇ ਲੋਕ ਸਤਿਕਾਰ ਕਰਦੇ ਨੇ, ਕਿਉਂਕਿ ਮੈਂ ਕਿਤਾਬਾਂ ਲਿਖੀਆਂ ਨੇ, ਮੈਂ ਫਿਲਾਸਫੀ ਵੀ ਲਿਖੀਆਂ ਨੇ, ਮੈਂ ਗੁਰੂ ਗ੍ਰੰਥ ਸਾਹਿਬ ਦਾ ਫਿਲਾਸਫੀ ਕੀਤਾ ਹੈ। ਉਹ ਮੁੱਦਾ ਵੱਖਰਾ ਹੈ, ਲੇਕਿਨ ਉਹ ਵੀ ਹੈ, ਕਿਉਂਕਿ ਉਹ ਜਿਹੜਾ ਸਾਰਾ ਇਸ ਲਈ ਕੱਲ੍ਹ ਮੈਂ ਕਿਸੇ ਸਿੰਘ ਨਾਲ ਗੱਲ ਕਰ ਰਿਹਾ ਸੀਗਾ ਵੀ ਉਹ 84 ਤੋਂ 94 ਤੋਂ ਲੈ ਕੇ ਜੋ ਏਜੰਡਾ ਕੀ ਚੱਲੇ ਗਏ ਫੈਡਰੇਸ਼ਨ ਦਾ ਆਇਆ ਨਾ, ਚਾਹੇ ਸੱਤ ਮੁੰਡੇ ਆਏ, ਚਾਹੇ ਅਮਰਿੰਦਰ ਸਿੰਘ ਆ, ਸਾਰੇ ਉਦੋਂ ਏਜੰਡਾ ਚੱਲ ਰਿਹਾ ਨਾ ਜੀ। ਅੱਜ 25 ਜੀ ਆ ਕੇ 25 ਸਾਡਾ ਏਜੰਡਾ ਸਾਡੇ ਕੌਮ ਦਾ ਏਜੰਡਾ ਨਹੀਂ, ਮਤਲਬ 25 ਤੇ ਵੀ ਆਪਾਂ ਏਜੰਡਾ ਯਾਦ ਕਰਦਾ ਪਿਆ, 73 'ਚ ਯਾਦ ਕਰਦਾ ਏਜੰਡਾ ਕੀ ਹੈ ਜੀ, 94 ਯਾਦ ਕਰਦਾ, ਸਾਡਾ ਕੌਮ ਕਿੱਥੇ ਰਹਿ ਗਈ ਜੀ, ਸਾਡਾ ਸਮਾਂ ਕਿੱਥੇ ਗਿਆ, 50 ਸਾਲ ਦਾ ਸਮਾਂ।
ਇੱਥੇ ਆ ਕੇ ਦਰਦ ਹੁੰਦਾ ਹੈ ਜੀ ਕਿ ਦੁਨੀਆ ਕਿੱਥੇ, ਦੁਨੀਆ ਦੇ ਕਿੱਥੇ ਪਹੁੰਚ ਗਈ ਹੈ। ਮਤਲਬ 1893 ਦੇ ਵਿੱਚ ਯਹੂਦੀਆਂ ਨੇ ਬਾਸਲੇ ਦੇ ਪਿੰਡ ਦੇ ਵਿੱਚ ਇੱਕ ਕੀਤਾ ਸੀ, ਇਕੱਠ ਕੀਤਾ ਸੀ। ਉਹਨੇ ਕਿਹਾ, ਥਿਓਡਰ ਹਰਜ਼ਲ ਉਹਦਾ ਪ੍ਰਧਾਨ ਸੀਗਾ, ਵੀ ਮੈਨੂੰ ਯਾਦ, ਉਹਨੇ ਡਾਇਰੀ 'ਚ ਲਿਖਿਆ ਉਸਨੇ ਕਿ ਜੋ 5 ਸਾਲ ਨਹੀਂ ਤਾਂ 50 ਸਾਲ 'ਚ ਦੁਨੀਆ ਕਿ ਇਜ਼ਰਾਈਲ ਦਾ ਇੱਕ ਸਾਕਾਰ ਹੋਇਆ ਦੇਖੇਗਾ, ਤੇ 50 ਸਾਲ ਅਸੀਂ ਕੁਛ ਵੀ ਨਹੀਂ ਕੀਤੇ। ਸੋ ਅੱਜ ਫਿਰ ਸੱਚ ਫਿਰ ਲੜਦੇ ਪਏ ਹਾਂ। ਸੋ ਮੈਂ ਸਮਝਦਾ ਕਿ ਇਹਦਾ ਅਰਥ, ਇਹਦਾ ਸਾਰ ਕੀ ਹੈ ਕਿ ਜੋ ਕੁਛ ਜਿਹੜੀ ਹੈ ਸਾਡੀ ਸਰਕਾਰਾਂ, ਮੀਡੀਆ ਜੋ ਹੋਰ ਸਾਰਾ ਤੁਹਾਡੇ ਉਹਦੇ ਨਾਲ ਤੁਹਾਨੂੰ ਨੁਕਸਾਨ ਪਹੁੰਚਾ ਰਹੇ ਨੇ, ਤੁਹਾਡੀ ਲਹਿਰਾਂ ਨੂੰ ਖਤਮ ਕਰਦੇ ਨੇ, ਉਹ ਖਤਮ ਕਰਦੇ ਜੀ, ਉਹ ਦੂਜੇ ਪਾਸੇ ਲੈ ਲਓ।
ਕਿਵੇਂ ਲੈ ਕੇ ਚੱਲੋਗੇ? ਕਿਹੜਾ ਏਜੰਡਾ ਹੋਊਗਾ? ਤੁਸੀਂ ਵੈਸੇ
ਫਿਰ ਏਜੰਡਾ ਗੱਲ ਤਾਂ ਬਈ ਜਥੇਬੰਦਕ ਸਟਰਕਚਰ ਦਾ ਹੈ। ਇਹ ਜਥੇਬੰਦਕ ਸਟਰਕਚਰ ਹੀ ਹੈ। ਜੇ ਤੁਸੀਂ ਗੱਲ ਦੂਜੀ ਗੱਲ ਕੀਤੀ, ਉਹ ਇਹ ਹੈ ਕਿ ਇਹ ਅਕਾਲੀ ਦਲ ਦੀ ਸਾਰੀ ਜ਼ਮੀਨ ਖਿੱਚ ਕੇ ਚਲੀ ਗਈ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਸਾਰੀ ਅਕਾਲੀ ਦਲ ਦੀ ਜ਼ਮੀਨ ਹੈ ਦੋ ਪਾਰਟੀ ਦੀ, ਉਹ ਜ਼ਮੀਨ ਖਿਸਕਾ ਜਾਏਗੀ। ਇਹ ਬਦਲ ਬਣੇਗਾ, ਖਲਾਅ ਭਰੇਗਾ ਪੰਜਾਬ ਦਾ ਪੰਥਕ ਸਰਕਾਰ।
ਖਲਾਅ ਭਰੋਗੇ ਤੁਸੀਂ?
ਖਲਾਅ ਭਰੇਗਾ ਜੀ।
ਅੱਛਾ, ਮੈਨੂੰ ਦੱਸਿਓ, ਹੁਣ ਤੱਕ ਕਿਹੜੇ ਅਕਾਲੀ ਦਲ ਤਕਰੀਬਨ ਆ ਚੁੱਕੇ ਆ? ਸ਼੍ਰੋਮਣੀ ਅਕਾਲੀ ਦਲ, ਸਰਬਹਿੰਦ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸੰਤ ਫਤਿਹ ਸਿੰਘ, ਸ਼੍ਰੋਮਣੀ ਅਕਾਲੀ ਦਲ ਕਾਬਲ ਕੈਪਟਨ ਅਮਰਿੰਦਰ ਸਿੰਘ ਲੈ ਕੇ ਆਏ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਸ ਟਾਈਮ ਮੌਜੂਦਾ ਵੀ ਹੈਗਾ, ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਕਿਤੇ ਨਾ ਕਿਤੇ ਉਹਦੀ ਵੀ ਗੱਲ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ, ਸ਼੍ਰੋਮਣੀ ਅਕਾਲੀ ਦਲ ਪੰਥਕ, ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ, ਅਜੇ ਵੀ ਕਿਤੇ ਨਾ ਕਿਤੇ ਗੱਲ ਹੁੰਦੀ ਆ। ਤੁਸੀਂ 10ਵੇਂ ਨੰਬਰ ਤੇ ਹੋ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ।
ਇਹ ਆਈ ਗੱਲ ਜੋ ਜਿਹੜੀ ਸਾਡੀ ਪੋਲਿਟਿਕਸ ਹੈ, ਸਿੱਖ ਪੋਲਿਟਿਕਸ ਦੋ ਧਰੁਵੀ ਹੈ। ਇੱਕ ਹੈਗੀ ਮੋਡਰੇਟ ਪੋਲਿਟਿਕਸ ਜਿਹੜੀ ਸੰਤ ਫਤਿਹ ਸਿੰਘ ਦਾ ਜਿੱਦਾਂ ਹੈਗਾ ਸ਼ੁਰੂ ਕੀਤਾ ਜੀ, ਦੂਜੇ ਪਾਸੇ ਮਾਸਟਰ ਤਾਰਾ ਸਿੰਘ ਸੀਗਾ। ਪੰਥਕ ਪ੍ਰਸੰਗ ਇੱਕ ਰਾਜਨੀਤਿਕ ਤੇ ਨੈਸ਼ਨਲ ਪ੍ਰਸੰਗ, ਮੋਡਰੇਟ ਪ੍ਰਸੰਗ, ਠੀਕ ਹੈ ਨਾ ਜੀ। ਹੁਣ ਇਹ ਸਾਰੀ ਉਹਦੀ ਸਾਰੀ ਧਾਰਾ ਹੈ ਬੜੀ ਜਿਹੜਾ ਸੁਖਬੀਰ ਬਾਦਲ ਹੈ, ਉਹਦਾ ਵਿਰਾਸਤ ਹੈ ਉਹ ਸੰਤ ਫਤਿਹ ਸਿੰਘ ਦੀ ਜਿਹੜੀ ਵਿਰਾਸਤ ਹੈ। ਜਿਹੜੇ ਸਾਰੇ ਇਹਦੇ ਬੰਦੇ ਆਲਟਰਨੇਟ ਬਣੇ ਨੇ, ਉਹ ਸਾਰਾ ਪ੍ਰਕਾਸ਼ ਸਿੰਘ ਬਾਦਲ ਨੇ ਹੀ ਖਤਮ ਕੀਤਾ ਜੀ, ਕਿਉਂਕਿ ਇਹ ਇਸਨੇ ਕਿਹਾ ਕਿ ਇਹਨਾਂ ਲੋਕਾਂ ਥੋੜ੍ਹੀ ਥੋੜ੍ਹੀ ਸੋਚ ਹੈਗੀ ਹੈ, ਥੋੜ੍ਹੀ ਥੋੜ੍ਹੀ ਇਸ਼ੂਜ਼ ਹੈਗੇ ਨੇ। ਇਸ ਕਰਕੇ ਜਿਵੇਂ ਜਿਵੇਂ ਸਰਬ ਅਕਾਲੀ ਦਲ ਕਾਨਫਰੰਸ ਹੈ, ਥੋੜ੍ਹੇ ਨੇ ਲਿਆ, ਇੱਕ ਨਵਾਂ ਲਿਆਂਦਾ ਉਸਨੇ, ਲਿਆਂਦਾ ਨਾ ਜੀ, ਉਹ ਨਹੀਂ ਚਲਾ ਸਕਿਆ। ਉਹ ਕਹਿੰਦਾ ਮੇਰੇ ਪਾਸ ਮੇਰੀ ਮੇਰੀ ਰੋਜ਼ ਬਣ ਗਈ, ਮੈਂਬਰ ਬਣ ਜਾਂਦੀ ਹੈ, ਐਸਜੀਪੀਸੀ ਪ੍ਰਧਾਨ ਬਣ ਜਾਂਦੀ ਹੈ, ਜਾਂ ਮੈਂ ਰਾਜ ਸਭਾ ਦਾ ਵੀ ਨਹੀਂ ਬਣ ਸਕਦਾ। ਖਤਮ ਹੋ ਗਿਆ ਜੀ ਗੱਲ ਉਹ।
ਹੁਣ ਦੂਰ ਕੀ ਜਾਣਾ, ਹੁਣ ਹੀ ਚੱਲ ਜੀਏ। ਬਾਗੀ ਧੜਾ ਵੀ ਬਣਿਆ ਸੀ, ਜਦੋਂ ਸਿੰਘ ਸਾਹਿਬ ਨੇ ਐਲਾਨ ਕੀਤਾ ਤੇ ਉਸ ਤੋਂ ਬਾਅਦ 'ਚ ਵਾਪਸੀ ਵੀ ਕੀਤੀ।
ਦੇਖੋ, ਮੇਰੀ ਗੱਲ ਹੈ ਜੀ, ਇਹ ਸਾਰੇ ਸਿਸਟਮ ਦੇ ਵਿੱਚ ਤਿੰਨੋਂ ਦੋਸ਼ੀ ਨੇ ਜੀ। ਅਕਾਲੀ ਦਲ ਬਾਦਲ ਤਾਂ ਹੈ ਹੀ ਹੈ ਨਾ ਜੀ, ਤਾਂ ਸਰਦਾਰ ਬਾਦਲ ਦੋਸ਼ੀ ਹੈ ਤੇ ਸੱਤ ਮੈਂਬਰੀ ਕਮੇਟੀ ਦੋਸ਼ੀ ਹੈ।
ਸੁਖਬੀਰ ਸਿੰਘ ਬਾਦਲ ਦਾ ਸਰਦਾਰ ਹਰਸਿਮਰਤ ਸਿੰਘ ਜੀ ਬਿਆਨ ਆਇਆ, ਉਹ ਕਹਿੰਦੇ ਕਿ ਮੈਂ ਆਪਣੀ ਝੋਲੀ 'ਚ ਪਵਾ ਲਈਆਂ ਸਾਰੀਆਂ ਗਲਤੀਆਂ, ਭਾਵੇਂ ਉਹ ਨਹੀਂ ਵੀ ਕੀਤੀਆਂ ਸੀ। ਅਕਾਲ ਤਖਤ ਸਾਹਿਬ ਤੇ ਕੀ ਲੱਗਦਾ, ਉਹ ਗਲਤੀਆਂ ਜਿਹੜੀਆਂ ਹੋਈਆਂ ਉਹ ਪਵਾਈਆਂ, ਪਰ ਜੋ ਕਹਿੰਦੇ ਕਿ ਜਿਹੜੀਆਂ ਗਲਤੀਆਂ ਨਹੀਂ ਵੀ ਕੀਤੀਆਂ ਸੀ, ਮੈਂ ਉਹ ਵੀ ਆਪਣੀ ਝੋਲੀ 'ਚ ਪਵਾ ਲਈਆਂ।
ਪੋਲੀਟੀਕਲ ਸਟੇਟਮੈਂਟ ਹੈ ਜੀ ਇਹ। ਉਹਨੇ ਆਪਣੀ ਜਿਹੜੀ ਰਾਜਨੀਤੀ ਜਿਹੜੀ ਸੀ, ਪ੍ਰਧਾਨਗੀ ਛੱਡਣੀ ਸੀ ਨੇ, ਉਹਨੂੰ ਛੱਡਣੀ ਨਹੀਂ ਚਾਹੁੰਦਾ, ਅਕਾਲ ਤਖਤ ਤੇ ਟਕਰਾਅ 'ਚ ਆ ਗਿਆ, ਇਹਦਾ ਨੁਕਸਾਨ ਹੋ ਗਿਆ ਉਸਦਾ ਟਕਰਾਅ ਜਿਹੜਾ ਅੱਜ ਤੱਕ ਕੋਈ ਜਥੇਬੰਦੀ ਜਾਂ ਆਗੂ ਤੱਕ ਅਕਾਲ ਤਖਤ ਨਹੀਂ ਲਿਆ ਜੀ। ਅੱਜ ਉਹ ਸਾਰਾ ਟਕਰਾਅ ਹੋ ਗਿਆ ਜੀ। ਉਹਨਾਂ ਨੇ ਜੋ ਪੋਲੀਟੀਕਲ ਇਸ਼ੂਜ਼ ਨੇ, ਪਹਿਲਾਂ ਗੱਲ ਇਹ ਹੈ ਕਿ ਪਹਿਲਾਂ ਪ੍ਰੈਸੀਡੈਂਟ ਸੀਗੀ, ਪਹਿਲਾਂ ਇਸ ਤੋਂ ਪਹਿਲਾਂ ਕਦੀ ਹੋਇਆ ਨਹੀਂ ਸੀ। ਧਾਰਮਿਕ ਮੁੱਦੇ ਤੇ ਆਏ, ਸਜ਼ਾ ਲੈ ਲਈ, ਲੇਕਿਨ ਪੋਲੀਟੀਕਲ ਇਸ਼ੂਜ਼ ਤੇ ਗੁਨਾਹ ਹੋਏ, ਉਹਦਾ ਫਾਇਦਾ ਪੋਲੀਟੀਕਲ ਇਸ਼ੂ ਤੇ ਹੋਇਆ, ਉਹਨਾਂ ਸਜ਼ਾ ਹੋ ਗਈ। ਉਹਨਾਂ ਨੇ ਕਿਹਾ ਸਾਡੀ ਪਾਰਟੀ ਜਿਹੜੀ ਖਤਮ ਹੁੰਦੀ ਹੈ, ਮੇਰੀ ਪ੍ਰਧਾਨਗੀ ਖਤਮ ਹੁੰਦੀ ਹੈ ਜੀ। ਉਹਨੂੰ ਇਸ ਗੱਲ ਸਮਝਾਤਾ ਗਿਆ ਕਿ ਜੇ ਤੂੰ ਪ੍ਰਧਾਨ ਕੋਈ ਗਿਆ ਤਾਂ ਮੁੜ ਕੇ ਨਹੀਂ ਬਣੇਗਾ। ਇਸ ਕਰਕੇ ਉਹਨੇ ਸਾਰਾ ਕੁਝ ਕੀਤਾ ਜੀ, ਉਹਨੇ ਸਾਰਾ ਨੁਕਸਾਨ ਕਰ ਗਿਆ। ਹੁਣ ਜਿਹੜੇ ਸੁਧਾਰਵਾਦੀ ਨੇ, ਸੁਧਾਰਵਾਦੀ ਲਿਆ ਕੇ ਕੀ ਕੀਤਾ ਇਹਨੇ ਕਿ ਜੇਕਰ ਉਹ ਕਹਿੰਦੇ ਜੇਕਰ ਪ੍ਰਕਾਸ਼ ਸੁਖਬੀਰ ਬਾਦਲ ਪ੍ਰਧਾਨ ਹਟ ਜਾਏ ਤਾਂ ਸਾਡਾ ਸੁਧਾਰ ਖਤਮ ਹੋ ਜਾਂਦਾ ਜੀ। ਇਹ ਗੱਲ ਥੋੜ੍ਹਾ ਹੁੰਦੀ ਹੈ ਜੀ। ਜੇ ਸੱਤ ਮੈਂਬਰੀ ਕਮੇਟੀ ਬਣੀ ਹੈ ਤੇ ਉਹ ਆਪੇ ਜਾ ਕੇ ਮਿਲਦੇ ਆ। ਸਿੰਘ ਸਾਹਿਬ ਨਾਲ ਸਾਡੀ ਗੱਲਬਾਤ ਕੀਤੀ ਹੈ ਜੀ, ਕਹਿੰਦੇ ਵੀ ਆਪੇ ਜਾ ਕੇ ਮੀਟਿੰਗ ਤਾਂ ਕਰਦੇ ਨਾ, ਕੁਛ ਇਕੱਠੇ ਤਾਂ ਹੁੰਦੇ ਨਾ ਜੀ, ਮੈਂ ਤਾਂ ਬਣਾ ਤਾ ਇਹਨਾਂ ਨੇ। ਇਸ ਕਰਕੇ ਇਹ ਸਾਰਾ ਕੁਝ ਹੋ ਗਿਆ। ਕੁਦਰਤ ਕਹਿੰਦੀ ਹੈ, ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲਏ ਚੰਗਿਆਈ। ਇਹ ਚੰਗਿਆਈ ਇਹਨਾਂ ਕੋਲ ਖੁੱਸ ਗਈ ਹੋਈ ਹੈ, ਚੰਗਿਆਈ ਸਾਰੇ ਪੰਥ ਦੇ ਵਿਹੜੇ 'ਚ ਆ ਗਈ ਹੈ ਜੀ।
ਅੱਛਾ, ਤੁਹਾਡੇ ਕੋਲੋਂ ਜਦੋਂ ਬੁਲਾਉਂਦੇ ਆ ਤੁਹਾਡੇ ਕੋਲ ਗੁਣ ਲੈਣ ਦੀ ਖਾਤਰ, ਕਿਉਂਕਿ ਮੈਂ ਕਿਤਾਬਾਂ ਪੜ੍ਹੀਆਂ ਤੁਹਾਡੀਆਂ, ਤੁਸੀਂ ਇੱਕ ਦੋ ਕਿਤਾਬਾਂ ਮੈਨੂੰ ਦਿੱਤੀਆਂ ਸੀ, ਬੜੇ ਵਧੀਆ ਵਿਚਾਰ ਸੀ। ਮੈਨੂੰ ਖਿਆਲ ਆ ਕਿ ਆਪਾਂ ਇਕੱਠੇ ਬੈਠੇ ਸੀ, ਸ਼ਾਇਦ ਆਪਾਂ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਸੀ। ਉਸ ਸਮੇਂ ਇੱਕ ਵੱਡੀ ਕਿਤਾਬ ਤੁਸੀਂ ਲਿਖੀ ਸੀ, ਸਿੰਘ ਸਾਹਿਬ ਨੂੰ ਕਿਹਾ ਸੀ ਕਿ ਆਹ ਕਿਤਾਬ ਵੇਖਿਓ, ਤੇ ਤੁਸੀਂ ਇੱਕ ਕਿਤਾਬ Akaal Channel ਨੂੰ ਭੇਟ ਕੀਤੀ ਸੀ। ਮੈਂ ਉਹ ਕਿਤਾਬ ਦੇ ਵਿੱਚ ਬਹੁਤ ਕੁਝ ਵੇਖਿਆ। ਸ਼ਾਇਦ ਸਿਆਸੀ ਭਵਿੱਖ ਜੇ ਤੈਅ ਕਰਨਾ ਹੋਵੇ ਉਹ 'ਚੋਂ ਵੀ ਲੱਭ ਜਾਂਦਾ ਵਾ, ਰਾਜਨੀਤਿਕ ਭਵਿੱਖ ਤੈਅ ਕਰਨਾ ਉਹ 'ਚੋਂ ਲੱਭ ਜਾਂਦਾ, ਜੇ ਆਪਾਂ ਪੰਥਕ ਸਫਾਂ ਵਾਲੇ ਪਾਸੇ ਲੱਭਣਾ ਹੋਵੇ ਕੁਛ ਤੇ ਬਹੁਤ ਕੁਛ ਲੱਭ ਰਿਹਾ ਉਹਦੇ ਵਿੱਚ।
ਤੇ ਗੱਲ ਹੈ ਜੀ, ਮੈਂ ਪਿਛਲੇ 85 ਤੋਂ ਮੈਂ ਰਿਹਾ ਹੋਇਆ ਜੀ, 4 ਸਾਲ ਜੇਲ੍ਹ 'ਚ ਰਿਹਾ ਜੀ, ਹਾਈਜੈਕਿੰਗ ਹੋਈ, ਉਸ ਤੋਂ ਬਾਅਦ ਮੇਰੇ ਹੋਇਆ ਸਾਰਾ ਕੇਸ, NRC ਦੋ ਵਾਰੀ ਟੁੱਟਿਆ, ਉਹ ਮੈਂ 85 ਰਿਹਾ ਹੋ ਗਿਆ, ਮੈਂ ਅਨੰਦਪੁਰ ਸਾਹਿਬ ਆਪਣੀ ਕਰਮ ਭੂਮੀ ਬਣਾ ਲਿਆ ਜੀ। ਮੈਂ ਦੋ ਤਿੰਨ ਕਿਤਾਬਾਂ ਲਿਖੀਆਂ, ਜੇਲ੍ਹ 'ਚ ਲਿਖੀਆਂ ਸਾਰੀ। ਮੈਂ 2005 ਸਿੱਖ ਵਿਜ਼ਨ 225 ਲਿਖੀ ਜੀ। ਅੱਜ ਮੈਂ 225 'ਚ ਬੈਠਾ ਜੀ, 225 'ਚ ਬੈਠਾ ਜੀ। ਮੈਂ ਸਿਰਫ ਸਾਕਸ਼ਾਤ ਉਹਦਾ ਸਾਰਾ ਜੋ ਕਿ ਮੈਂ ਦੇਖ ਰਿਹਾ ਹੁਣ ਠੀਕ ਰਿਹਾ ਜੀ। ਮੈਂ ਕਿਤਾਬਾਂ ਲਿਖੀਆਂ ਨੇ ਜੀ, ਕਿਤਾਬਾਂ ਕੌਮ ਨੂੰ ਜਿਹੜੀ ਬੌਧਿਕਤਾ ਖਲਾ ਹੈ ਕਿ ਜਿਵੇਂ ਕਹਿੰਦੇ ਕਿ ਸਿੱਖ ਜਿਹੜੀ ਹੈ ਬੜੇ ਕੰਗਾਲੀ ਹੈ, ਬੌਧਿਕ ਕੰਗਾਲੀ ਹੈ, ਮੈਂ ਕੰਗਾਲੀ ਦਾ ਉਹ ਮਿੱਥ ਤੋੜਿਆ, ਮੈਂ ਉਸ ਨੂੰ ਸਾਰਾ ਕੀਤਾ। ਲੇਕਿਨ ਜਿਹੜੀ ਮੈਂ ਇੱਕ ਦੂਜਾ ਆ ਕੇ ਉਹ ਕਿਉਂ ਆਉਣਾ, ਮੈਂ ਅਕਾਲ ਤਖਤ ਸਾਹਿਬ ਜਿਹੜੀ ਮੈਂ ਕਿਤਾਬ ਲੈ ਕੇ ਆਉਣਾ ਤਜਿੰਦਰ ਜੀ, ਮੈਂ ਆ ਕੇ ਪਹਿਲਾਂ ਆਉਣਾ ਜਥੇਦਾਰ ਬਦਾਂਦੀ ਨੂੰ ਕਿਹਾ ਵੀ ਤੁਸੀਂ ਇਸ ਬਾਰੇ ਕੋਈ ਪੈਨਲ ਬਣਾਓ, ਕੁਛ ਤਰੀਕੇ ਨਾਲ ਮੈਂ ਡਿਸਕਸ ਕੀਤਾ ਵੀ ਕੀ ਕਿਹਾ, ਕੁਛ ਕੀਤਾ ਨਾ ਜੀ। ਹਰ ਮੈਂ ਕਿਤਾਬ ਲੈ ਕੇ ਆਉਣਾ ਜੀ, ਇਹ ਨਹੀਂ ਕੁਛ ਕਰਦੇ ਜੀ।
ਵਿਚਾਰ ਚਰਚਾ ਨਹੀਂ ਹੁੰਦੀ ਉਹਦੇ ਤੇ?
ਕਰਦੇ ਨਾ ਵਿਦਵਾਨ ਕਰਦੇ, ਨਾ ਯੂਨੀਵਰਸਿਟੀ ਕਰਦੇ, ਨਾ ਦੂਜੀ ਕਰਦੇ ਨੇ, ਪਰ ਮੈਂ ਲਿਖੀ ਜਾਂਦਾ ਜੀ। ਹੁਣ ਮੇਰੀ ਜਿਹੜੀ ਹੁਣ ਪੰਥ ਪੰਜਾਬ ਏਜੰਡਾ ਆ ਗਿਆ ਜੀ, ਪੰਥਕ ਏਜੰਡਾ ਆਇਆ, ਪੰਜਾਬ ਏਜੰਡਾ, ਖਾਲਸਾ ਨੀਤੀ ਸ਼ਾਸਤਰ, ਮਤਲਬ ਈਵਨ ਮੈਂ ਮਤਲਬ ਅੰਗਰੇਜ਼ੀ ਦੇ ਵਿੱਚ 500 ਕਿਤਾਬ, alternate state and global order, ਜਿਹੜੀ ਮੇਰੀ ਸਾਰੀ ਮੇਨ ਮੇਰੀ ਤਾਕਤ ਹੈ ਉਹ ਹੈ ਸੋਸ਼ਲ ਐਪਲੀਕੇਸ਼ਨ ਆਫ ਨੇਚਰ। ਸਾਡੀ ਗੁਰੂ ਨਾਨਕ, ਜਿਹੜੀ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਕੋਸਮਿਕ ਫਿਲਾਸਫੀ ਹੈ। ਕੋਸਮਿਕ ਫਿਲਾਸਫੀ ਵਿੱਚ ਕੋਸਮਿਕ ਕੌਂਸ਼ੀਅਸਨੈਸ ਚਾਹੀਦੀ ਹੈ ਨਾ ਜੀ। ਮੈਂ ਰੋਜ਼ਾਨਾ ਬ੍ਰਹਿਮੰਡ 'ਚ ਘੁੰਮ ਕੇ ਫਿਰ ਆ ਜਾਣਾ, ਥੱਲੇ ਆ ਕੇ ਜਾਂਦਾ ਜੀ।
ਬਾਬੇ ਨਾਨਕ ਨੇ ਤੇ ਵੈਸੇ ਕਰਤਾਰਪੁਰ ਮਾਡਲ ਦੀ ਵੀ ਗੱਲ ਕੀਤੀ ਸੀ, ਕੀ ਉਹ ਕਰਤਾਰਪੁਰ, ਨਹੀਂ ਨਹੀਂ, ਆਪ ਪਾਰਟੀ 'ਚ ਲੈ ਕੇ ਆਓਗੇ ਕਰਤਾਰਪੁਰ ਮਾਡਲ? ਕਿਉਂਕਿ
ਬਤਾਲਪੁਰ ਕਿਹਾ ਇਹਨਾਂ ਨੂੰ, ਮੁਕਤਸਰ ਕਿਹਾ ਜੀ ਵੀ ਜੋ ਗੁਰੂ ਨਾਨਕ ਸਾਹਿਬ ਨੇ 18 18 ਸਾਲ ਕੀਤਾ, ਉੱਥੇ ਕਰਤਾਰਪੁਰ ਮਾਡਲ ਲਿਆਂਦਾ, ਇੱਕ ਬੇਗਮਪੁਰੀ ਵਿਵਸਥਾ ਲਿਆਂਦੀ ਹੈ, ਹੈ ਨਾ ਜੀ, ਹਲੀਮੀ ਰਾਜ ਕੀਤੀ ਗਈ, ਗੁਰਬਾਣੀ ਦਾ ਸਿਧਾਂਤ ਹੈ, ਉਹ ਮੈਂ ਲੈ ਕੇ ਆਇਆ ਜੀ। ਔਰ ਮੈਂ ਉਹਨਾਂ ਨੂੰ ਕਿਹਾ ਇਹਨਾਂ ਨੂੰ ਲੈ ਕੇ ਲਓ। ਹੁਣ ਦੇਖੋ ਕਰਨ ਕੀ ਕਰਨ ਕਰਨ ਕੇ ਬਾਕੀ ਤੇ ਉਹ ਗੱਲ ਬੜੀ ਸਪਸ਼ਟ ਹੈ। ਮੈਂ ਫਿਰ ਅੱਗੇ ਹੋਰ ਜਾਵਾਂਗਾ। ਜਿਹੜੀ ਸਾਰੀ ਸਾਡੀ ਐਕਸਰਸਾਈਜ਼ ਹੈ ਨਾ ਜੀ, ਉਹ ਇਹਨਾਂ ਲੋਕਾਂ ਕਰਕੇ ਨਹੀਂ ਹੈਗੀ ਜੀ। ਇਹ ਤਾਂ ਜਿਹੜੀ ਪਾਰਟੀ ਪਾਰਟੀ ਕਰਨਗੇ, ਜੋ ਜੋ ਮੁੱਦਾ ਮੁੱਦਾ ਬਣੇਗਾ, ਇਹ ਜੋ ਆਉਣ ਵਾਲੇ ਸਮੇਂ ਜਨਰੇਸ਼ਨ ਜਨਰੇਸ਼ਨ ਹੈ ਨਵੀਂ, ਉਹਨਾਂ ਵਾਸਤੇ ਹੈ ਜੀ ਵੀ ਇਹ ਕਿਤਾਬ ਉਹਦਾ ਇੱਕ ਆਧਾਰ ਬਣ ਜਾਏਗੀ, ਇੱਕ ਪਾਰਟੀ ਬਣ ਜਾਏਗੀ ਆਧਾਰ, ਚਾਹੇ Amritpal Singh ਹੋਵੇ, ਚਾਹੇ ਹੋਰ ਕੋਈ ਵੀਰਪਾਲ ਸਿੰਘ ਹੋਵੇ, ਚਾਹੇ ਕੋਈ ਆ ਲਵੇ ਜੀ, ਉਸ ਭਵਿੱਖ ਦੀ ਦਿਸ਼ਾ ਹੈਗੀ ਜੀ ਉਹ। ਉਸ ਵਾਸਤੇ ਇਹ ਕਿਤਾਬਾਂ ਜਾਂ ਹੋਰ ਜੋ ਮੇਰੇ ਯਤਨ ਆ ਨੇ, ਮੈਂ ਦੇਖੋ 75 ਸਾਲ ਦਾ ਹੋ ਗਿਆ ਜੀ, ਮੈਂ ਫਿਰ ਵੀ ਤੁਰਿਆ ਫਿਰਦਾ ਰਹਿਣਾ। ਇਸ ਕਰਕੇ ਵੀ ਚਲੋ ਕੋਈ ਨਾ ਕੋਈ ਬੰਦਾ ਨਿਕਲ ਆਏਗਾ, ਲੀਡਰ ਮਿਲੇਗਾ, ਕੋਈ ਆਗੂ ਮਿਲ ਜਾਏਗਾ, ਕੋਈ ਵਿਦਵਾਨ ਮਿਲ ਜਾਏਗਾ, ਕੋਈ ਸਾਰਾ ਕੁਝ ਹੋ ਜਾਏਗਾ ਨਾ ਜੀ, ਮੈਂ ਕਰੀ ਜਾਣਾ ਜੀ ਫਿਰ।
ਕਿੰਨੇ ਪਰਸੈਂਟ ਇਸ ਪਾਰਟੀ ਤੇ ਆਸ ਰੱਖਦੇ ਹੋ ਤੁਸੀਂ? ਤੁਹਾਡੀਆਂ ਨਜ਼ਰਾਂ ਸਰਦਾਰ ਹਰਸਿਮਰਤ ਸਿੰਘ ਦੀਆਂ ਕਿਤਾਬਾਂ ਬਹੁਤ ਲਿਖੀਆਂ ਤੁਸੀਂ, ਪਰ ਇਸ ਪਾਰਟੀ ਤੇ ਕਿੰਨੇ ਪਰਸੈਂਟ ਆਸ ਰੱਖਦੇ ਹੋ?
ਦੇਖੋ ਜੀ, ਇਹ ਤਾਂ ਬਹੁਤੀ ਗੱਲ ਨਹੀਂ ਹੁੰਦੀ ਕੋਈ, ਅਜੇ ਤਾਂ ਪਹਿਲਾ ਦਿਨ ਹੈ, 2-4 ਦਿਨ ਗੱਲ ਹੈ। ਪਰ ਮੈਨੂੰ ਇਹ ਲੱਗਦਾ ਵੀ ਜਿਹੜੀ ਮੇਰੀਆਂ ਪਿਛਲੀਆਂ ਸਾਰੀਆਂ ਪਾਰਟੀਆਂ ਤੋਂ ਜਿੱਥੇ ਤੇ ਮੇਰਾ ਤਜਰਬਾ ਕਰਦਾ ਰਿਹਾ, ਸਨ ਸਨ ਸਿੱਖ ਹੋਮਲੈਂਡ ਅਕਾਲੀ ਦਲ ਤੋਂ, ਚਾਹੇ ਜਗਜੀਤ ਸਿੰਘ ਚੌਹਾਨ ਹੈਗੀ ਹੈ, ਚਾਹੇ ਕੁਝ ਮਤਲਬ ਕੁਝ ਵੀ ਕਹਿ ਲਓ ਜੀ, ਧਾਰਮਿਕ ਆਗੂ ਨੇ ਗੁਰਚਰਨ ਸਿੰਘ ਟੌਹੜਾ ਸਾਰਾ ਹੈਗਾ ਨਾ, ਉਹ ਥੋੜ੍ਹੀ ਹਟਵੀਂ ਹੈ ਜੀ ਇਹ। ਇਹ ਹਟਵੀਂ ਪਾਰਟੀ ਹੈ, ਕਿਉਂਕਿ ਜਿਹਨਾਂ ਹਾਲਾਤ ਦੇ ਵਿੱਚ ਅਕਾਲੀ ਦਲ ਦੀ ਇਸ ਵੇਲੇ ਜਦੋਂ ਕਮਜ਼ੋਰ ਹੋ ਗਿਆ ਨਾ ਜੀ, ਉਹ ਹਾਲਾਤ ਨੇ ਕਮਜ਼ੋਰ ਹੋ ਗਿਆ ਉਹ, ਠੀਕ ਹੈ ਨਾ ਜੀ। ਉਦੋਂ ਪ੍ਰਕਾਸ਼ ਸਿੰਘ ਬਾਦਲ ਸਾਰੇ ਤਕੜੇ ਸੀਗੇ, ਉਹ ਆਗੂ ਜਦੋਂ ਤਕੜੇ ਸੀਗੇ, ਗੁਰਚਰਨ ਸਿੰਘ ਟੌਹੜਾ ਅਗਰ ਤਕੜੇ ਸੀ ਨਾ ਜੀ, ਅੱਜ ਉਹ ਵੀ ਕਮਜ਼ੋਰ ਹੋ ਗਿਆ ਤੇ ਬਾਕੀ ਹਾਲਾਤ ਕਮਜ਼ੋਰ ਹੋ ਗਿਆ। ਸੋ ਇਸ ਕਰਕੇ ਜਿਹੜੀ ਸਿੱਖਾਂ ਦੀ ਸੂਬਾਈ ਪਾਰਟੀ, ਖੇਤਰੀ ਪਾਰਟੀ ਬਣੇਗੀ ਨਾ ਜੀ, ਉਹਦੇ ਮੈਨੂੰ ਲੱਗਦਾ ਅਕਾਲੀ ਦਲ ਨੇ ਇਸ ਨੂੰ ਸਪੋਰਟ ਦੇ ਦੇਣੀ ਹੈ, ਲੋਕਾਂ ਲੋਕਾਂ ਸਪੋਰਟ ਦੇ ਦੇਣੀ ਹੈ। ਚਾਹੇ ਜੇ 50% ਸਪੋਰਟ ਮਿਲ ਜਾਏਗਾ ਇਸ ਵਾਰੀ, ਤਾਂ ਮੇਰਾ ਖਿਆਲ ਬਾਕੀ 50% ਅੱਗੇ ਹੋ ਜਾਏਗਾ ਜੀ। ਸੋ ਮੈਨੂੰ ਲੱਗਦਾ ਵੀ 50-50% ਹੈਗਾ ਜੀ।
ਧੰਨਵਾਦ ਜੀ। ਸਰਦਾਰ ਹਰਸਿਮਰਨ ਸਿੰਘ ਜੀ ਸਾਡੇ ਨਾਲ ਮੌਜੂਦ ਸੀ, ਜਿਹੜੇ ਕਿ ਸਿੱਖ ਚਿੰਤਕ ਆ, ਸਿੱਖ ਵਿਦਵਾਨ ਆ। ਕਹਿੰਦੇ ਕਿ ਜਦੋਂ ਰਾਏ ਮਸ਼ਵਰੇ ਦੀ ਗੱਲ ਆਉਂਦੀ ਆ ਤੇ ਮੈਂ ਤੇ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਸੀ, ਜਦੋਂ ਰਾਏ ਮਸ਼ਵਰਾ ਲੈਣ ਵਾਸਤੇ ਕੌਮ ਨੇ ਬੁਲਾਇਆ, ਮੈਂ ਹਰ ਥਾਂ ਪਹੁੰਚਿਆ। ਰਾਏ ਮਸ਼ਵਰਾ ਕਹਿੰਦੇ ਲੈਣ ਵਾਸਤੇ ਬੁਲਾਇਆ ਸੀ ਤੇ ਹੁਣ ਪਾਰਟੀ ਨੇ ਏਜੰਡਾ ਟੀਮ ਦਾ ਮੈਂਬਰ ਬਣਾ ਲਿਆ ਨਾਲ ਹੀ। ਏਜੰਡਾ ਟੀਮ ਕੀ ਲੈ ਕੇ ਆਊਗੀ ਇਸ ਸਮੇਂ ਦੇ ਗਰਭ ਦੇ ਵਿੱਚ ਆ, ਪਰ ਉਹ ਕਹਿੰਦੇ ਕਿ ਮੈਨੂੰ ਬੜੀ ਵੱਡੀ ਆਸ ਆ ਕਿ ਅਸੀਂ 50% ਲੈ ਕੇ ਚੱਲਾਂਗੇ ਤੇ 50% ਬਾਕੀ ਪਾਰਟੀਆਂ ਨੂੰ ਵੀ ਦੇ ਦਿੰਦੇ ਹਾਂ ਤੇ ਫਿਰ ਵੀ ਇੱਕ ਵੱਡੀ ਜਿੱਤ ਬਣ ਜਾਂਦੀ ਆ। ਪਰ ਜਿਹੜਾ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਆ, ਜਿਹੜੀ ਇਹ ਸਿਆਸੀ ਵਿੰਗ ਬਣ ਚੁੱਕਾ, ਉਹਦੇ ਉੱਤੇ ਬਹੁਤ ਵੱਡੀਆਂ ਆਸਾਂ ਵਾ ਸਰਦਾਰ ਹਰਸਿਮਰਨ ਸਿੰਘ ਨੂੰ। ਸਾਰੀਆਂ ਪਾਰਟੀਆਂ ਤੋਂ ਵੱਖ ਹੋ ਕੇ ਉਹਨਾਂ ਕਿਹਾ ਕਿ ਇੱਕ ਵੱਖਰੀ ਵਿਚਾਰਧਾਰਾ ਹੋਊਗੀ, ਵੱਖਰੇ ਏਜੰਡੇ ਹੋਣਗੇ ਤੇ ਹਰ ਇੱਕ ਨੂੰ ਨਾਲ ਲੈ ਕੇ ਚੱਲਿਆ ਜਾਊਗਾ। ਪੰਜਾਬ ਦੀ ਧਰਤੀ ਤੇ ਕੋਈ ਵੀ ਬਸ਼ਿੰਦਾ ਰਹਿੰਦਾ, ਉਹਨੂੰ ਨਾਲ ਲੈ ਕੇ ਚੱਲਾਂਗੇ, ਕਿਉਂਕਿ ਅਸੀਂ ਖਾਲਸੇ ਰਾਜ ਦੇ ਹਾਮੀ ਆ। ਖਾਲਸੇ ਰਾਜ ਦੇ ਹਾਮੀ, ਮਹਾਰਾਜਾ ਰਣਜੀਤ ਸਿੰਘ ਰਾਜ ਦੀ ਗੱਲ ਕੀਤੀ ਆ ਕਿ ਅਸੀਂ ਉਸ ਰਾਜ ਦੇ ਹਾਮੀ ਆ ਤੇ ਹਰ ਇੱਕ ਨੂੰ ਲੈ ਕੇ ਨਾਲ ਚੱਲਾਂਗੇ।